ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਮਜੀਠਾ, ਤਹਿਸੀਲ ਵੀ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਗੁਰਵਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਇੱਕ ਬੱਚੇ ਵਾਲੀ ਆ, ਦੋ ਬੱਚੇ ਵਾਲੀਆਂ ਤੇ ਇੱਕ ਬੱਚੇ ਤੋਂ ਬਿਨਾਂ ਵਾ।
ਦੋ ਬੱਚੇ ਆ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਵੇਖ ਗਿਆ ਉਹਦੇ ਵਾਲਾ ਮਾਲ ਫਿਰ?
ਵਿਕੀ ਜਾਂਦਾ ਵੀਰ ਜੀ, ਨਾਲੋਂ ਨਾਲ ਹੀ ਮਾਲ।
ਅੱਜ ਵੀ ਕੁਛ ਵੇਖ ਗਈਆਂ ਨਾ ਹੁਣ ਤੋਂ ਪਹਿਲਾਂ?
ਅੱਜ ਦੋ ਕੁ ਵਿਕ ਗਈਆਂ ਵੀਰ ਜੀ, ਸੱਜਰ ਆਈਆਂ ਸੀ ਗਾਵਾਂ।
ਠੀਕ ਹੈ, ਅੱਜ ਟਾਈਮ ਹੀ ਸ਼ਾਮਾਂ ਦਾ ਹੀ ਹੋ ਗਿਆ ਪੂਰਾ ਫਿਰ।
ਹਾਂਜੀ ਹਾਂਜੀ।
ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
Gurvinder Singh, V P O Majitha, district Amritsar, mobile number ਪਚਾਨਵੇਂ ਜ਼ੀਰੋ ਗਿਆਰਾਂ ਪੰਜਾਹ ਇੱਕ ਚੁਹੱਤਰ।
ਠੀਕ ਹੈ ਜੀ। ਤੇ ਪਹਿਲਾਂ ਕਿਹੜੀ ਵਿਖਾ ਦਈਏ ਫਿਰ?
ਜਿਹੜੀ ਮਰਜ਼ੀ ਵਿਖਾ ਦਿਓ, ਤੁਹਾਡੀ ਮਰਜ਼ੀ ਹੈ ਜੀ।
ਚਲੋ ਫਿਰ ਪਹਿਲਾਂ ਇਹੀ ਵਿਖਾ ਦਈਏ, ਸਾਰੀਆਂ ਵਿਖਾਉਣੀਆਂ ਹੀ ਆ।
ਆ ਪਹਿਲਾਂ ਜੇ ਵੀਰ ਜੀ ਵਛੀ ਆ।
ਠੀਕ ਹੈ ਜੀ।
ਹਾਂਜੀ, ਦੁੱਧ ਵੀ ਜੀ ਇਹਦੇ ਥੱਲੇ ਸੱਤ ਕਿਲੋ ਜੇ।
ਹੈਗਾ ਪੱਕਾ ਦੁੱਧ?
ਪੱਕਾ ਸੱਤ ਕਿਲੋ ਵੀਰ ਜੀ ਦੁੱਧ।
ਤੇ ਬੱਚਾ ਕੀ ਮਗਰ?
ਬੱਚਾ ਵੱਛਾ ਜੀ ਮਗਰ, ਦਸ ਪੰਦਰਾਂ ਦਿਨਾਂ ਦੀ ਸੂਈ ਜੇ ਵੀਰ ਜੀ।
ਠੀਕ ਹੈ, ਤੋਰ ਦੋ ਫਿਰ ਇੱਕ ਵਾਰੀ ਇਹਨੂੰ।
ਹਾਂਜੀ, ਕੋਈ ਵੰਗਾ ਨਹੀਂ ਜੀ ਵੰਗੇ ਤੋਂ ਬਗੈਰ ਜੀ।
ਠੀਕ ਹੈ, ਪੰਦਰਾਂ ਕੁ ਦਿਨਾਂ ਦੀ ਸੂਈ ਦੱਸਦੇ ਆ।
ਕਿਸੇ ਨੇ ਵੀਰ ਜੀ ਸਾਂਭੀ ਸੁੰਭੀ ਨਹੀਂ ਆ, ਸਾਂਭੀ ਸੁੰਭੀ ਨਹੀਂ ਕਿਸੇ ਨੇ ਨਹੀਂ, ਤਾਂ ਕਰਕੇ ਹਜੇ ਦੁੱਧ ਤੁਰੀ ਨਹੀਂ ਨਹੀਂ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਰੇਟ ਵੀ ਜਾਇਜ਼ ਹੀ ਵੀਰ ਜੀ ਅੱਜ ਦਵਾਂਗੇ।
ਅੱਜ ਸਾਰੇ ਰੇਟ ਜਾਇਜ਼ ਹੀ ਕਰਨੇ ਆ।
ਵੀਰ ਜੀ ਸਾਰੇ ਰੇਟ ਅੱਜ।
ਵੀਰ ਜੀ, ਤੋਹਫੇ ਦਵਾਂਗੇ, ਤੋਹਫੇ ਅੱਜ।
ਅੱਛਾ, ਵੀਡੀਓ ਕੋ ਵੇਖੇ ਪੂਰੀ ਜ਼ਰੂਰ ਹੈ ਨਾ।
ਹਾਂਜੀ ਹਾਂਜੀ, ਰੇਟ ਬਿਲਕੁਲ ਜਾਇਜ਼ ਵੀਰ ਜੀ ਅੱਜ। ਨਿੱਗਰ ਚੱਡੇ ਦੀ ਆ, ਵਿਖਾਵਾ ਘੱਟ ਕਰਦੀ ਜੀ।
ਚਲੋ ਲੈ ਜਾ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ। ਬਾਕੀ ਅਕਸਰ ਜਦੋਂ ਕਈ ਵਾਰੀ ਗਾਵਾਂ ਦੀ ਜਗ੍ਹਾ ਬਦਲਦੀ ਆ ਜਾਂ ਗੱਡੀ 'ਚ ਚੜ੍ਹਦੀਆਂ ਹੁੰਦੀਆਂ, ਉਦੋਂ ਕਈ ਵਾਰੀ ਫੋਸ ਇਹਨਾਂ ਦੇ ਪਤਲੇ ਹੋ ਜਾਂਦੇ ਆ। ਤੇ ਮੁੱਲ ਫਿਰ ਇਹਦਾ
ਵੀਰ ਜੀ ਅੱਜ ਪੰਜੀ ਹਜ਼ਾਰ ਦੀ ਹਾਂ ਨਾ ਜੇ ਵੀਰ ਜੀ।
ਪੰਜੀ ਹਜ਼ਾਰ ਦੀ ਵਿੱਚੋਂ ਕਰਨਾ ਕੋਈ ਮਾਨਤਨ ਮੌਕੇ ਤੇ ਕਰ ਦਿਓ।
ਕਰਾਂਗੇ ਵੀਰ ਜੀ ਮਾਨਤਾਨ ਖੁੱਲਾ ਕਰਾਂਗੇ, ਮੌਕੇ ਤੇ ਕਰਾਂਗੇ ਵੀਰ।
ਫੋਨ ਕੋਈ ਲਾਵੇ ਜ਼ਰੂਰ,
ਫੋਨ ਲਾਵੇ ਅੱਜ ਸਾਰੀਆਂ ਵੀਰ ਜੀ ਇੱਕੋ ਰੇਟ ਤੇ ਹੀ ਦੇਣੀਆਂ ਅੱਜ, ਖਾਲੀ ਨਹੀਂ ਅੱਜ ਮੋੜਨਾ।
ਖਾਲੀ ਨਹੀਂ ਮੋੜਨਾ ਕਿ ਕਿਸੇ ਨੂੰ। ਤੋਰੋ ਫਿਰ ਆ ਵੀ ਗਾਂ ਫਿਰ।
ਆ ਵੀ ਗਾਂ ਵੇਖੋ ਵੀਰ ਜੀ।
ਇਹਦਾ ਬੱਚਾ ਹੈਗਾ ਜੀ?
ਨਹੀਂ, ਇਹਦਾ ਬੱਚਾ ਇਹ ਮਹੀਨੇ ਦੋ ਮਹੀਨੇ ਸੂਈ ਜੇ ਵੀਰ ਜੀ।
ਅੱਛਾ, ਤੇ ਇਹਦੇ ਕੋਲ ਦੁੱਧ ਕਿੰਨਾ ਹੈ?
ਹਾਂਜੀ ਹਾਂਜੀ, ਦੁੱਧ ਵੀਰ ਜੀ ਦਸ ਲੀਟਰ, ਨੌ ਲੀਟਰ ਗਰੰਟੀ ਫੁੱਲ ਦਵਾਂਗੇ ਵੀਰ ਜੀ।
ਪੱਕਾ ਦੁੱਧ ਹੈਗਾ ਦਸ ਲੀਟਰ?
ਪੱਕਾ ਵੀਰ ਜੀ ਪੱਕਾ।
ਨੌ ਦਸ ਲੀਟਰ ਪੱਕਾ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਹੈ। ਥਣ ਜਿਹੜਾ ਇਹਦੇ ਕੋਲ ਵੀ ਚੰਗਾ ਲੱਗਾ। ਅੱਜ ਲੈ ਆਓ ਜੀ।
ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ। ਤੇ ਮੁੱਲ ਫਿਰ ਇਹਦਾ?
ਇਹ ਵੀ ਵੀਰ ਜੀ ਪੰਜੀ ਹਜ਼ਾਰ ਦੀ ਦੇ।
ਅੱਛਾ, ਇਹ ਵੀ ਪੰਜੀ ਦੀ। ਠੀਕ ਹੈ, ਅੱਜ ਪੰਜੀ ਪੰਜੀ ਚੱਲਣਾ ਕਿ ਸਾਰੇ।
ਅੱਜ ਰੇਟ ਇੱਕੋ ਰੱਖਣੇ ਵੀਰ ਜੀ, ਪੰਜੀ ਪੰਜੀ। ਹਾਂਜੀ ਹਾਂਜੀ। ਜੇ ਕੋਈ ਤਿੰਨੇ ਵੀਰ ਜੀ ਇਕੱਠੀਆਂ ਵੀ ਲਊਗਾ ਨਾ, ਹੋਰ ਮਾਣ ਕਰਾਂਗੇ ਵੀਰ ਜੀ, ਹੋਰ ਕਰਾਂਗੇ, ਤਿੰਨਾਂ ਦਾ ਕਰਾਂਗੇ ਵੀਰ ਜੀ, ਜੇ ਤਿੰਨੇ ਇਕੱਠੀਆਂ ਪਾਊ ਕੋਈ ਤਾਂ।
ਠੀਕ ਹੈ ਜੀ। ਹਾਂਜੀ। ਅੱਛਾ, ਫਿਰ ਮਾਣ ਹੋਰ ਕਰ ਦੋਗੇ। ਠੀਕ ਆ। ਤੇ ਆਹ ਬੱਚੇ ਵਾਲੀ ਜੇ?
ਇਹ ਬੱਚੇ ਵਾਲੀ ਜੇ ਵੀਰ ਜੀ, ਵੇਖੋ ਇਹ ਵੀ ਬਹੁਤ ਠੰਡੀ ਧੀਰੀ, ਦਸ ਕਿਲੋ ਦੁੱਧ ਜੇ ਇਹਦੇ ਥੱਲੇ।
ਠੀਕ ਹੈ ਜੀ। ਇਹਦੇ ਕੋਲ
ਇਹਦਾ ਬੱਚਾ ਉਹ ਜੇ ਮਹੀਨੇ ਡੇਢ ਮਹੀਨੇ ਦਾ ਬੱਚਾ ਜੀ ਇਹਦਾ ਬੱਚਾ ਜੀ।
ਥੋੜਾ ਉੱਚਾ ਬੱਚਾ ਆ। ਆਹ ਬੱਚਾ ਆ ਜਿਹੜਾ ਇਹਦਾ ਬੈਠਾ ਹੈ। ਬਾਕੀ ਸਿੰਗ ਇਹਦੇ ਹੈਗੇ ਆ ਤੇ ਦੁੱਧ ਜਿਹੜਾ ਦਸ ਲੀਟਰ ਇਹਦੇ ਕੋਲ ਕਹਿੰਦੇ ਕੀ ਹੈਗਾ ਹੈ। ਬਾਕੀ ਦੁੱਧ ਦੀ ਚਵਾਈ ਤੁਸੀਂ ਆਪ ਆਪਣੀ ਤਸੱਲੀ ਕਰਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖੜਨਾ। ਇਹਦੇ ਵੀ ਥਣ ਤੁਹਾਨੂੰ ਲਾਗੇ ਤੋਂ ਦਿਖਾ ਦਿੰਦੇ। ਉਹ ਤਰ੍ਹਾਂ ਠੰਡੀ ਧੀਰੀ ਆ।
ਵੀਰ ਜੀ ਠੰਡੀ ਦੀ ਕੋਈ ਵੰਗਾ ਨਹੀਂ ਵੀਰ ਜੀ।
ਠੀਕ ਹੈ। ਆਹ ਹਵਾਨਾ ਇਹਦਾ ਦੇਖ ਸਕਦੇ ਲਾਗੇ ਤੋਂ ਇੱਕ ਵਾਰੀ, ਤੇ ਆਹ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ। ਤੇ ਇਹਦਾ ਫਿਰ ਮੁੱਲ?
ਇਹ ਵੀ ਵੀਰ ਜੀ ਪੰਜੀ ਹਜ਼ਾਰ ਦੀ ਹੈ ਜੀ।
ਅੱਛਾ, ਇਹ ਵੀ ਪੰਜੀ ਦੀ ਆ।
ਸਾਰੀਆਂ ਅੱਜ ਪੰਜੀ ਪੰਜੀ ਦੀਆਂ ਵੀਰ ਜੀ ਦੇਣੀਆਂ,
ਅੱਜ ਪੰਜੀ ਪੰਜੀ ਦੀ ਜਿਹੜੀ ਮਰਜ਼ੀ ਕੋਈ ਲੈ ਜੇ, ਹਨਾ?
ਜਿਹੜੀ ਤਿੰਨਾਂ ਦੀ ਮਰਜ਼ੀ। ਜੇ ਕੋਈ ਤਿੰਨੇ ਖੜੂਗਾ ਨਾ ਵੀਰ ਜੀ, ਹੋਰ ਮਾਣ ਕਰਾਂਗੇ, ਬਹੱਤਰ ਹਜ਼ਾਰ ਦੇ ਦੇ ਦਾਂਗੇ ਸਾਰੀਆਂ।
ਅੱਛਾ, ਕਿਹੜੇ ਕਿਹੜੇ ਕਿੰਨੇ ਕਿੰਨੇ ਦੀਆਂ ਬਣ ਗਈਆਂ ਫਿਰ ਇਹ?
ਆ ਵੇਖ ਲਓ ਕਿੰਨੇ ਕਿੰਨੇ ਦੀਆਂ।
ਉਸ ਤਰ੍ਹਾਂ ਜਿਹੜਾ ਵਾ ਮਤਲਬ ਚੌਵੀ ਚੌਵੀ ਦੇ ਹਿਸਾਬ ਨਾਲ ਹੋ ਗਈਆਂ ਕਿ ਪੰਝੱਤਰ ਬਣਦਾ ਵਾ ਤੇ ਤਿੰਨਾਂ ਚੋਂ ਤਿੰਨ ਉੱਡ ਗਿਆ ਤੇ ਚੌਵੀ ਚੌਵੀ ਰਹਿ ਗਿਆ, ਹਨਾ?
ਉੱਦਾਂ ਪੰਜੀ ਪੰਜੀ ਪਝੱਤਰ ਬਣਦਾ ਜੇ, ਬਹੱਤਰ ਹਜ਼ਾਰ, ਚੌਵੀ ਚੌਵੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਠੀਕ ਆ। ਤੇ ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ,
ਹਾਂਜੀ ਵੀਰ ਜੀ, ਤਸੱਲੀ ਕਰਕੇ ਖੜੇ, ਦੋ ਟਾਈਮ ਚਵਾ ਕੇ ਖੜੇ ਵੀਰ ਜੀ।
ਹਾਂਜੀ, ਤੁਹਾਡੇ ਘਰੋਂ ਹਨਾ ਆਪਣੇ।
ਆਪਣੀ ਇੱਥੇ ਫੁੱਲ ਗਰੰਟੀ ਜੇ, ਬਾਹਰ ਜਾ ਕੇ ਕਿਤੇ ਆਪਣੀ ਗਰੰਟੀ ਨਹੀਂ ਜੇ।
ਠੀਕ ਹੈ ਜੀ।
ਹਾਂਜੀ।
ਬਾਕੀ ਜੋ ਵੀ ਆ ਸਾਰਾ ਕੁਝ ਇੱਥੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਹੀ ਖੜੋ ਜੀ।